ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਸੋ ਵੀਰੋ, ਅੱਜ ਆਪਾਂ ਤੁਹਾਨੂੰ ਕਿਸਾਨ ਭਰਾਵਾਂ ਨੂੰ ਟਰੈਕਟਰਾਂ ਦੀ ਦੇਵਾਂਗੇ ਜਾਣਕਾਰੀ, ਇਹਨਾਂ ਦੇ ਰੇਟਾਂ ਬਾਰੇ। ਆਈ ਮੰਡੀ ਤੇ ਆਪਾਂ ਆਉਣੇ ਹੁੰਨੇ ਆਗੇ ਇੱਥੇ। ਇਸ ਵਾਰ ਮੰਡੀ ਦੇ ਕੀ ਰੇਟ ਚੱਲ ਰਹੇ ਨੇਗੇ, ਇਹਨਾਂ ਬਾਰੇ ਦੱਸਾਂਗੇ, ਕਿਹੜੇ ਕਿਹੜੇ ਮਾਡਲ ਦੇ ਟਰੈਕਟਰ ਨੇਗੇ। ਤੇ ਜਿਵੇਂ ਪਤਾ ਹੀ ਆਪਾਂ ਨੂੰ ਹੁਣ ਸਵਰਾਜ ਦੀ ਜ਼ਿਆਦਾ ਡਿਮਾਂਡ ਅੱਠ ਸੌ ਪਚਵੰਜਾ ਦੀ, ਅੱਠ ਸੌ ਪਚਵੰਜਾ ਦਾ ਆਪਾਂ ਤੁਹਾਨੂੰ ਦੇਵਾਂਗੇ ਜਿਹੜੀ ਜਾਣਕਾਰੀ ਪੂਰੀ ਪ੍ਰੋਪਰ ਵੀ ਕੀ ਰੇਟ ਹੈਗਾ ਤੇ ਕਿਹੜੇ ਕਿਹੜੇ ਮਾਡਲ ਦੇ ਟਰੈਕਟਰ ਖੜੇ ਨੇ। ਹਾਂਜੀ ਦੋਸਤੋ, ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਪੰਦਰਾਂ ਮਾਡਲ, ਪੰਜਾਬ ਨੰਬਰ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਟਰੈਕਟਰ ਦੀ। ਤੇ ਟਾਇਰਾਂ ਟੂਰਾਂ ਬਣੀਆਂ ਬਿਲਕੁਲ ਓਕੇ, ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ, ਪੰਜਾਬ ਨੰਬਰ ਆ, ਐਨ ਓ ਸੀ ਵਗੈਰਾ ਦਾ ਕੋਈ ਚੱਕਰ ਨਹੀਂ, ਜਿਹੜਾ ਸਿੱਧਾ ਨਾਮ ਹੋ ਜੂ ਤੁਹਾਡੇ। ਤੇ ਅਗਲਾ ਆ ਗਿਆ ਬਾਈ ਦੋ ਹਜ਼ਾਰ ਤੇਰਾਂ ਮਾਡਲ, ਇਹ ਹੈਗਾ ਚਾਰ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ। ਸਵਰਾਜ ਅੱਠ ਸੌ ਪਚਵੰਜਾ ਬਹੁਤ ਵਧੀਆ ਕੰਡੀਸ਼ਨ 'ਚ ਆ, ਨਵੀਂ ਕੰਡੀਸ਼ਨ 'ਚ ਟਰੈਕਟਰ ਹੈਗਾ ਜੀ। ਅੱਗੇ ਹੈਗਾ ਬਾਈ ਦੋ ਹਜ਼ਾਰ ਅਠਾਰਾਂ ਮਾਡਲ ਨਿਊ ਹਾਲੈਂਡ ਛੱਤੀ ਤੀਹ, ਪੰਜ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ। ਅੱਗੇ ਆਇਆ ਅਗਲਾ ਗਿਆ ਸਵਰਾਜ ਸੱਤ ਸੌ ਚੁਤਾਲੀ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤਰਾਸੀ ਹਜ਼ਾਰ ਦੀ ਡਿਮਾਂਡ ਆ, ਕਿਰਲੋਸਕਰ ਚ ਹੈਗਾ ਇਹ, ਪੰਜਾਬ ਨੰਬਰ ਹੈਗਾ, ਬਠਿੰਡਾ ਨੰਬਰ ਟਰੈਕਟਰ ਹੈਗਾ। ਅਗਲਾ ਆ ਗਿਆ ਵੀਰੇ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤਰਾਨਵੇਂ ਹਜ਼ਾਰ ਦੀ ਡਿਮਾਂਡ ਆ। ਇਹ ਹੈਗਾ H R number, N O C ਵਗੈਰਾ ਬਾਈ ਯਾਰ ਕਹਿੰਦੇ ਅਵੇਲੇਬਲ ਕਰਾ ਦੇਣਗੇ ਜਿਹੜੇ ਵੀ ਡਿਸਟ੍ਰਿਕਟ ਦੀ ਲੈਣੀ ਹੋਊਗੀ। ਤੇ ਅੱਗੇ ਆ ਗਿਆ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਬਹੁਤ ਵਧੀਆ ਕੰਡੀਸ਼ਨ 'ਚ ਟਰੈਕਟਰ ਹੈਗਾ। ਅਗਲਾ ਹੈਗਾ ਜੀ ਛੱਤੀ ਤੀਹ ਨਿਊ ਹਾਲੈਂਡ, ਇਹ ਹੈਗਾ ਦੋ ਹਜ਼ਾਰ ਬਾਰਾਂ ਮਾਡਲ, ਤੇਰਾਂ ਦੀ ਕਾਪੀ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ। ਅਗਲਾ ਆ ਗਿਆ ਬਾਈ ਜੌਂਡੀਅਰ ਦੋ ਹਜ਼ਾਰ ਬਾਈ ਮਾਡਲ, ਜੌਂਡੀਅਰ ਬਵੰਜਾ ਦਸ ਆ ਇਹ, ਸੱਤ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ ਇਹਦੀ, ਐਚ ਆਰ ਨੰਬਰ ਆ। ਅਗਲਾ ਅੱਗੇ ਆ ਗਿਆ ਸਵਰਾਜ ਛੇ ਸੌ ਉਣਹੱਤਰ ਦੋ ਹਜ਼ਾਰ ਬਾਈ ਮਾਡਲ, ਅੱਠ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਆ ਇਸਦੀ।
ਨੰਬਰ ਪਾ ਦੀ ਵੀਰੇ।
ਹਾਂ ਬੋਲ ਦਿਓ ਤੁਸੀਂ ਵੀਰੇ, ਲਾ ਦਾਂਗੇ। ਇਹ ਹੈਗਾ ਜੀ ਸੋਨਾਲੀਕਾ ਡੀ I ਸੱਠ, ਸੋ ਇਹਦਾ ਰੇਟ ਹੈਗਾ ਜਿਹੜਾ ਸਵਾ ਤਿੰਨ ਲੱਖ ਰੁਪਏ ਦਾ, ਦੋ ਹਜ਼ਾਰ ਸੱਤ ਮਾਡਲ ਆ ਇਹ। ਅੱਗੇ ਆ ਜਾ, ਇੱਧਰ ਹੈਗਾ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਆ, ਦੋ ਹਜ਼ਾਰ ਉੱਨੀ ਮਾਡਲ ਆ, ਵੀਹ ਦੀ ਰਜਿਸਟ੍ਰੇਸ਼ਨ ਆ ਇਹਦੀ ਕਾਪੀ ਦੀ। ਅੱਗੇ ਛੇ ਲੱਖ ਬਾਈ ਹਜ਼ਾਰ ਦੀ ਡਿਮਾਂਡ ਆ ਇਹਦੀ ਟਰੈਕਟਰ ਦੀ, ਬਹੁਤ ਵਧੀਆ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ। ਅਗਲਾ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ ਵੀਹ ਮਾਡਲ, ਛੇ ਲੱਖ ਪਚਵੰਜਾ ਹਜ਼ਾਰ ਦੀ ਡਿਮਾਂਡ ਆ।
ਬਹੁਤ ਵਧੀਆ ਕੰਡੀਸ਼ਨ 'ਚ ਹੈ ਵੀ, ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਬਾਈ ਵਰਗੇ ਆਪਣਾ ਜਿਹੜਾ ਕੰਟੈਕਟ ਨੰਬਰ ਆ ਉਹ ਦੱਸ ਦਿੰਦੇ ਨੇਗੇ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਨਾ। ਹਾਂਜੀ ਵੀਰ, ਜਿੰਨੇ ਵੀ ਆਹ ਟਰੈਕਟਰ ਤੁਹਾਨੂੰ ਦਿਖਾਏ ਨੇਗੇ, ਅੱਠ ਸੌ ਪਚਵੰਜਾ ਨਿਊ ਹਾਲੈਂਡ, ਜੌਂਡੀਅਰ ਜਾਂ ਸੋਨਾਲੀਕਾ, ਸਾਰੇ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਸੀਗੇ। ਇਹ ਬਾਈ ਦੇ ਨੇਗੇ ਸਾਰੇ ਟਰੈਕਟਰ ਤੇ ਇਹ ਜਿਹੜਾ ਆਪਣਾ ਕੰਟੈਕਟ ਨੰਬਰ ਆ ਤੁਹਾਨੂੰ ਦੱਸ ਦਿੰਦੇ ਨੇਗੇ, ਉਹ 'ਤੇ ਤੁਸੀਂ ਕੰਟੈਕਟ ਕਰਕੇ ਜਿਹੜਾ ਇਹਨਾਂ ਨਾਲ ਟਰੈਕਟਰ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ?
ਹਾਂ, ਵਧੀਆ ਜੀ ਵਧੀਆ, ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਵਧੀਆ।
ਤੇ ਬਾਈ ਆਪਣਾ ਜਿਹੜਾ ਕੰਟੈਕਟ ਨੰਬਰ ਤੇ ਐਡਰੈਸ ਹੈ ਜਿਹੜਾ ਸ਼ੇਅਰ ਕਰ ਦਿਓ ਤੁਸੀਂ।
ਆਪਣਾ ਪਿੰਡ ਆ ਕੋਟਲੀ ਕਲਾਂ, ਨੇੜੇ ਮੌੜ ਮੰਡੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ।
ਤੇ ਕਨੈਕਟ ਨੰਬਰ ਆ ਜੀ ਚੁਰਾਨਵੇਂ ਛੇ ਸੌ ਚੁਤਾਲੀ ਤਿਰਾਸੀ ਜ਼ੀਰੋ ਚੁਹੱਤਰ, ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਇਹ
ਪੰਜਾਬ ਨੰਬਰ ਤੇ ਹਰਿਆਣਾ ਨੰਬਰ ਦੋਨੇ ਮਿਕਸ ਟਰੈਕਟਰ ਆ। ਅੱਠ ਸੌ ਪਚਵੰਜਾ ਜੌਂਡੀਅਰ, ਹੌਲੈਂਡ, ਸਾਰੇ ਭੰਤੇ ਟਰੈਕਟਰ ਆ।
ਜਿਹੜੇ ਠੀਕ ਆ ਬਾਈ, ਜਿਹੜੇ ਹਰਿਆਣਾ ਨੰਬਰ ਟਰੈਕਟਰ ਨੇ ਉਹਨਾਂ ਦੀ ਐਨ ਓ ਸੀ ਵਗੈਰਾ ਤੁਸੀਂ?
ਉਹਨੇ ਹਾਂ, ਲੋਨ ਕਰਾਉਣਾ ਕਿਸੇ ਨੇ, ਲੋਨ ਵੀ ਕਰਵਾ ਦਾਂਗੇ।
ਠੀਕ ਆ ਬਾਈ ਜੀ।
ਹਾਂ,
ਬਾਈ ਕਹਿੰਦੇ ਵੀ ਡਾਊਨ ਪੇਮੈਂਟ ਦੇ ਕੇ ਵੀ ਤੁਸੀਂ ਟਰੈਕਟਰ ਲੈ ਸਕਦੇ ਹੋ, ਲੋਨ ਕਰਵਾ ਕੇ ਦੇਣਗੇ, ਸਿਬਲ ਸਕੋਰ ਸਹੀ ਚਾਹੀਦਾਗਾ। ਬਾਕੀ ਦੋ ਤੁਹਾਨੂੰ ਕੰਟੈਕਟ ਨੰਬਰ ਦਿੱਤੇ ਨੇ, ਇਹਨਾਂ ਕੰਟੈਕਟ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਜਿਹੜਾ ਟਰੈਕਟਰ ਲੈ ਸਕਦੇ ਹੋ ਬਾਈ ਵਰਗਿਆਂ ਕੋਲੇ ਵਿਜ਼ਿਟ ਕਰਕੇ। ਧੰਨਵਾਦ ਜੀ।
ਜੇ ਕਿਸੇ ਨੇ ਹੋਰ ਵੀ ਕੋਈ ਲੈਣਾ ਡਿਮਾਂਡ ਤੇ, ਆਪਾਂ ਉਹ ਵੀ ਉਪਲਬਧ ਕਰਵਾ ਦਾਂਗੇ।
ਹਾਂ, ਜੇ ਕਿਸੇ ਨੇ ਕੋਈ ਡਿਮਾਂਡ ਦੇ ਉੱਤੇ ਵੀ ਟਰੈਕਟਰ ਲੈਣਾਗਾ ਸਪੈਸ਼ਲੀ, ਕਈ ਵਾਰੀ ਕੋਈ ਡਿਮਾਂਡ ਹੁੰਦੀ ਹੈ ਵੀ ਆਪਾਂ ਆਹੀ ਮਾਡਲ ਲੈਣਾਗਾ, ਤਾਂ ਉਹ ਵੀ ਬਾਈ ਵਰਗੇ ਕਹਿੰਦੇ ਵੀ ਅਵੇਲੇਬਲ ਕਰਾ ਦਾਂਗੇ। ਸੋ ਤੁਸੀਂ ਕੰਟੈਕਟ ਨੰਬਰਾਂ ਦੇ ਉੱਤੇ ਸੰਪਰਕ ਜ਼ਰੂਰ ਕਰਨਾ ਬਾਈ ਹੋਰਾਂ ਨਾਲ। ਓਕੇ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ ਆਇਆਂ।
ਇੱਧਰ ਆ ਗਿਆ ਵੀਰੇ ਅਰਜਨ, ਪੰਜਾਬ ਨੰਬਰ ਟਰੈਕਟਰ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਦੀ ਡਿਮਾਂਡ ਆ ਗਈ। ਅਗਲਾ ਗਿਆ ਬੱਤੀ ਤੀਹ ਫੋਰਡ ਨਿਊ ਹਾਲੈਂਡ ਵਾਲਾ, ਇਹਦੇ ਹੈਗਾ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਤੇ ਚੁਤਾਲੀ ਹਜ਼ਾਰ ਦੀ ਡਿਮਾਂਡ ਆ ਟਰੈਕਟਰ ਦੀ। ਅਗਲਾ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦੀ ਡਿਮਾਂਡ ਆ ਟਰੈਕਟਰ ਦੀ, ਪੰਜਾਬ ਨੰਬਰ ਆ ਬਾਈ, ਬਿਲਕੁਲ ਓਕੇ ਕੰਡੀਸ਼ਨ ਟਰੈਕਟਰ ਹੈਗਾ। ਅਗਲਾ ਗਿਆ ਸਵਰਾਜ ਸੱਤ ਸੌ ਚੌਵੀ। ਕੀ ਅੱਗੇ ਆ ਗਿਆ ਫਾਰਮ ਸੱਠ, ਮਾਡਲ ਹੈਗਾ ਨੜਿਨਵੇਂ, ਇੱਕ ਲੱਖ ਇੱਕ ਲੱਖ ਨੱਬੇ ਹਜ਼ਾਰ ਦੀ ਡਿਮਾਂਡ, ਡਬਲ ਕਲੱਚ ਆ ਬਾਈ, ਮਾਡਲ ਹੈਗਾ ਨੜਿਨਵੇਂ, ਇੱਕ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈਗੀ ਟਰੈਕਟਰ ਦੀ। ਅਗਲਾ ਹੈਗਾ ਸੋਨਾਲੀਕਾ ਡੀ I ਪੈਂਤੀ ਦਾ, ਪੰਜਾਬ ਨੰਬਰ ਆ, ਤੇਰਾਂ ਮਾਡਲ, ਡਿਮਾਂਡ ਤਿੰਨ ਪੈਂਤੀ ਦੀ ਡਿਮਾਂਡ ਆ ਗਈ ਟਰੈਕਟਰ ਦੀ ਤੇ ਬਾਈ ਵਰਗੇ ਕਹਿੰਦੇ ਤਿੰਨ ਲੱਖ ਦਾ ਛੱਡ ਦਾਂਗੇ। ਪੰਜਾਬ ਨੰਬਰ ਟਰੈਕਟਰ ਆ, ਬਹੁਤ ਵਧੀਆ ਕੁਆਲ ਜਿਹੜੇ ਕੰਡੀਸ਼ਨ ਦੇ ਵਿੱਚ ਟਰੈਕਟਰ ਅੱਜ ਮੰਡੀ ਦੇ ਉੱਤੇ ਖੜੇ ਨੇਗੇ। ਹੈਗੀ ਬਾਈ ਵਧੀਆ ਕੰਡੀਸ਼ਨ ਦੇ ਵਿੱਚ ਟਰਾਲੀ ਹੈਗੀ, ਇੱਕ ਲੱਖ ਬਿਆਲੀ ਹਜ਼ਾਰ ਦੀ ਡਿਮਾਂਡ ਹੈਗੀ ਤੇ ਬਾਈ ਵਰਗੇ ਕਹਿੰਦੇ ਪੰਪ ਪੁੰਪ ਦੀ ਸਾਰੇ ਕਾਸੇ ਦੀ ਛੇ ਮਹੀਨੇ ਦੀ ਵਾਰੰਟੀ ਹੈ ਇਹਦੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। ਫਾਰਮ ਪੰਤਾਲੀ ਦਾ ਫਾਰਮ ਟਰੈਕ ਹੈਗਾ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਆ ਜਿਹੜੀ। ਇਹ ਹੈਗਾ ਅਠਾਨਵੇਂ ਮਾਡਲ, ਪੰਜਾਬ ਨੰਬਰ ਟਰੈਕਟਰ ਆ।
ਇੱਕ ਪੈਂਹਠ ਸੇਮ ਡਿਮਾਂਡ ਆ ਬਾਈ ਇਸ ਟਰੈਕਟਰ ਦੀ ਵੀ। ਸੋ ਅਗਲਾ ਆ ਗਿਆ ਅੱਠ ਸੌ ਪਚਵੰਜਾ। ਅਗਲਾ ਆ ਗਿਆ ਅੱਠ ਸੌ ਪਚਵੰਜਾ, ਪੰਜਾਬ ਨੰਬਰ ਟਰੈਕਟਰ ਆ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਆ ਜਿਹੜੀ ਟਰੈਕਟਰ ਦੀ। ਇੱਕ ਆ ਗਿਆ ਜੀ ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਜਿਹੜਾ ਨੌ ਮਾਡਲ ਆ, ਡਿਮਾਂਡ ਹੈਗੀ ਆ ਪੰਜ ਪੈਂਤੀ ਦੀ। ਅਗਲਾ ਆ ਗਿਆ ਬਾਈ ਸਵਰਾਜ ਅਠਾਰਾਂ ਮਾਡਲ, ਡਿਮਾਂਡ ਹੈਗੀ ਆ ਪੰਜ ਲੱਖ ਪਚਵੰਜਾ ਹਜ਼ਾਰ ਦੀ। ਅਗਲਾ ਗਿਆ ਡੀ I ਏਸ ਪੰਜ ਸੌ ਪੰਜਾਹ। ਉਦੋਂ ਅੱਗੇ ਹੈਗਾ ਸਵਰਾਜ ਨੌ ਸੌ ਤਰੇਹਠ, ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ। ਬਹੁਤ ਘੈਂਟ ਟਰੈਕਟਰ ਆ ਬਾਈ, ਐਚ ਆਰ ਨੰਬਰ ਆ। ਅਗਲਾ ਆ ਗਿਆ ਸੋਨਾਲੀਕਾ M M super D I ਸੱਠ, ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ। ਤੂੜੀ ਵਾਲੀ ਮਸ਼ੀਨ ਜਸਵੰਤ ਪੰਜ ਸੌ ਤੇਰਾਂ, ਦੋ ਹਜ਼ਾਰ ਅਠਾਰਾਂ ਮਾਡਲ ਆ। ਸੋ ਇੱਕ ਲੱਖ ਤੇ ਦਸ ਹਜ਼ਾਰ ਦੀ ਡਿਮਾਂਡ ਆ ਜਿਹੜੀ ਮਸ਼ੀਨ ਦੀ। ਵਧੀਆ ਮਸ਼ੀਨ ਹੈਗੀ, ਠੀਕ ਰੇਟ ਦੇ ਵਿੱਚ ਹੈ ਜਿਹੜੀ। ਸੋ ਸੀਜ਼ਨ ਦਾ ਟਾਈਮ ਆ ਹੁਣ। ਜਗਤਜੀਤ ਵਾਲਿਆਂ ਦੀ ਮਸ਼ੀਨ ਇਹ ਹੈਗੀ ਆ ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ ਇਸ ਦੀ। ਅੱਗੇ ਆ ਗਿਆ ਟਰਾਲੀ ਆ ਗਈ ਇਹ, ਇੱਕ ਲੱਖ ਅਠੱਤੀ ਹਜ਼ਾਰ ਦੀ ਡਿਮਾਂਡ ਆ। ਰੰਗ ਰੁੰਗ ਓਰੀਜਨਲ ਹੋਇਆ ਵਿਆ ਸਾਰਾ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। ਟਾਇਰਾਂ ਟੂਰਾਂ ਬਣੀ ਓਕੇ ਆ ਜਮਾ। ਅੱਗੇ ਆ ਗਈ ਜਗਤਜੀਤ ਵਾਲਿਆਂ ਦੀ ਮਸ਼ੀਨ ਤੂੜੀ ਵਾਲੀ, ਦੋ ਹਜ਼ਾਰ ਤੇਈ ਮਾਡਲ, ਦੋ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ। ਉਦੋਂ ਅੱਗੇ ਆ ਗਈ ਬਾਈ ਦੋ ਹਜ਼ਾਰ ਵੀਹ ਮਾਡਲ ਗੁਰੂ ਹਿੰਦੁਸਤਾਨ ਵਾਲਿਆਂ ਦੀ, ਇਹ ਹੈਗੀ ਆ ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਆ। ਸੋ ਅਗਲੀ ਮਸ਼ੀਨ ਆ ਗਈ ਜਿਹੜੀ, ਇਹ ਹੈਗੀ ਆ ਦੋ ਹਜ਼ਾਰ ਚੌਦਾਂ ਮਾਡਲ, K S ਸੱਤ ਸੌ ਛਪੰਜਾ D V, K S group ਵਾਲਿਆਂ ਦੀ ਆ, ਇੱਕ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਆ ਮਸ਼ੀਨ ਦੀ। ਬਹੁਤ ਵਧੀਆ ਜਿਹੜੀਆਂ ਇੱਧਰ ਤੂੜੀ ਵਾਲੀਆਂ ਮਸ਼ੀਨਾਂ ਵੀ ਅੱਜ ਆਈਆਂ ਹੋਈਆਂ ਨੇ ਮੰਡੀ ਦੇ ਉੱਤੇ।